ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਈ ਘਟਨਾ ਤੋਂ ਬਾਅਦ ਮੁਸਲਿਮ ਨੇਤਾ ਕਾਸ਼ਿਫ ਉਰ ਰਹਿਮਾਨ ਦੀ ਅਗਵਾਈ ਵਿੱਚ ਮੁਸਲਿਮ ਭਾਈਚਾਰੇ ਨੇ ਪਾਕਿਸਤਾਨ ਦਾ ਪੁਤਲਾ ਫੂਕਿਆ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਮੁਰਦਾਬਾਦ! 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 ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਨਾਰੇ ਤਕਬੀਰ! ਨਾਰੇ ਤਕਬੀਰ! ਆਤੰਕਵਾਦ ਮੁਰਦਾਬਾਦ!
ਤੁਸੀਂ ਵਧੀਆ।
ਜਿਹੜਾ ਤੁਸੀਂ ਅੱਜ ਸਾਰੇ ਇਕੱਠੇ ਹੋਏ ਆ ਤੇ ਕਿੱਧਰ ਨੂੰ ਜਾ ਰਹੇ ਆ ਜੀ?
ਅਸਲਾਮ ਅਲੈਕੁਮ। ਪਿਛਲੇ ਦਿਨੀ ਕਸ਼ਮੀਰ ਦੇ ਵਿੱਚ ਜੋ ਮੰਦਭਾਗੀ ਘਟਨਾ ਘਟੀ ਹੈ, ਜਿਸ ਤਰ੍ਹਾਂ ਦਾ ਬੇਦਰਦੀ ਦੇ ਨਾਲ ਮਾਸੂਮ ਲੋਕਾਂ ਨੂੰ, 28 ਮਾਸੂਮ ਲੋਕਾਂ ਨੂੰ ਗੋਲੀ ਮਾਰੀ ਗਈ ਹੈ, ਉਹਦੇ ਵਿਰੋਧ ਦੇ ਵਿੱਚ, ਅੱਤਵਾਦ ਦੇ ਵਿਰੋਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਹੈ। ਅਸੀਂ ਸਾਰਾ ਮੁਸਲਿਮ ਭਾਈਚਾਰਾ ਫਗਵਾੜੇ ਦਾ ਇਸ ਘਟਨਾ ਦੀ ਕੜੀ ਨਿੰਦਿਆ ਕਰਦੇ ਹਾਂ, ਕਿਉਂਕਿ ਇਹ 28 ਮਾਸੂਮ ਬੰਦੇ ਨਹੀਂ, 28 ਪਰਿਵਾਰ ਹਮੇਸ਼ਾ ਲਈ ਖਤਮ ਹੋ ਗਏ। ਉਹ ਜ਼ਿੰਦਗੀ ਭਰ ਉਹ 28 ਪਰਿਵਾਰ ਉਸ ਘਟਨਾ ਨੂੰ ਕਦੀ ਭੁੱਲ ਨਹੀਂ ਸਕਦੇ ਤੇ ਨਾ ਹੀ ਇਸਲਾਮ ਕਿਸੇ ਮਜ਼ਲੂਮ ਦੀ ਜਾਨ ਲੈਣ ਦੀ ਇਜਾਜ਼ਤ ਦਿੰਦਾ ਹੈ। ਇਸਲਾਮ ਦੇ ਵਿੱਚ ਇਹਨੂੰ ਹਰਾਮ ਕਰਾਰ ਦਿੱਤਾ ਗਿਆ ਹੈ ਕਿ ਕਿਸੇ ਮਜ਼ਲੂਮ ਦੀ ਜਾਨ ਲੈਣਾ ਹਰਾਮ ਕੰਮ ਹੈ। ਤੇ ਅਸੀਂ ਸਾਰੇ ਮੁਸਲਮਾਨ ਇਸ ਚੀਜ਼ ਦਾ ਕੰਡੈਮ ਕਰਦੇ ਹਾਂ ਅਤੇ ਅਸੀਂ ਆਪਣੇ ਹਿੰਦੂ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਉਹਨਾਂ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਵੀ ਪੂਰੀ ਤਰ੍ਹਾਂ ਸ਼ਰੀਕ ਹਾਂ।
ਤੇ ਹੁਣ ਤੁਸੀਂ ਕਿੱਧਰ ਨੂੰ ਜਾ ਰਹੇ ਹੋ ਜੀ? ਰੈਲੀ ਕੱਢ ਰਹੇ ਆ ਤੇ ਕਿੱਥੋਂ ਲੈ ਕੇ ਕਿੱਥੇ ਤੱਕ ਜਾ ਰਹੇ ਹੋ ਜੀ?
ਅਸੀਂ ਜਾਮਾ ਮਸਜਿਦ, ਫਗਵਾੜੇ ਦੀ ਜਾਮਾ ਮਸਜਿਦ ਤੋਂ ਲੈ ਕੇ ਗਊਸ਼ਾਲਾ ਤੋਂ ਹੁੰਦੇ ਹੋਏ ਗੋਲ ਚੌਂਕ 'ਚ ਜਾ ਕੇ ਅੱਤਵਾਦ ਦਾ ਪੁਤਲਾ ਫੂਕਾਂਗੇ।
ਠੀਕ ਹੈ ਜੀ। ਤੇ ਜਿਹੜਾ ਕੱਲ ਹਿੰਦੂ ਸ਼ਿਵ ਸੈਨਾ ਵੱਲੋਂ, ਹਿੰਦੂ ਸੰਗਠਨਾਂ ਵੱਲੋਂ ਬੰਦ ਦੀ ਕਾਲ ਆ ਫਗਵਾੜੇ ਦੀ, ਕੀ ਤੁਸੀਂ ਉਹਦਾ ਸਮਰਥਨ ਕਰਦੇ ਆ?
ਹਾਂਜੀ, ਅਸੀਂ ਸਮਰਥਨ ਕਰਦੇ ਹਾਂ। ਜਿਹਦੀ ਵੀ ਬੰਦ ਦੀ ਕਾਲ ਹੈਗੀ ਆ, ਇਨਸਾਨੀਅਤ ਦੇ ਨਾਤੇ ਹਰ ਬੰਦੇ ਨੂੰ ਚਾਹੀਦਾ ਕਿ ਇਨਸਾਨੀਅਤ ਦੇ ਨਾਤੇ ਧਰਮ ਤੋਂ ਉੱਪਰ ਉੱਠ ਕੇ ਇਸ ਬੰਦ ਦੀ ਕਾਲ ਨਾਲ ਸਮਰਥਨ ਕਰੇ।
ਠੀਕ ਹੈ ਜੀ।